ਅੜ ਜਾਂਦੇ ਨੇ ਵੀ ਆ ਕੇ ਸਾਡੀ ਵੀ ਪੱਕੀ ਕਰਾ ਭੈ, ਅਗਲਾ ਕਹਿੰਦਾ ਕੋਈ ਸਾਡੀ ਨਾਲੀ ਕਰਵਾ ਇੱਥੇ ਹੈ। ਪੰਜਾਹ ਵਾਰ ਤਾਂ ਮਤਾ ਪਾ ਕੇ ਦੇਦਾ ਸਰਕਾਰ ਨੂੰ ਵੀ ਭਾਈ ਦੇ ਦਿਓ ਪੈਸੇ, ਦੇ ਦਿਓ ਪੈਸੇ। ਪੈਸੇ ਦੇ ਦਿੰਦੇ ਨੇ, ਚੈੱਕ ਕੱਟ ਕੇ ਗਾਂ ਉਹ ਮ, ਉਹਦੇ ਇੰਟਰਨੈਟ ਤੇ ਪਾ ਦਿੰਦੇ ਨੇ ਵੀ ਹਾਂ ਇੰਨੇ ਕਰੋੜ ਰੁਪਇਆ ਪਿੰਡ ਨੂੰ ਦੇਤਾ ਦਿੱਤਾ। ਭੈਣ ਦੇ ਯਾਰ ਸ਼ੋਸ਼ਾ ਨਹੀਂ ਹੁੰਦਾ ਹੈਗਾ।
ਬਗਾਨੀ ਜਨਾਨੀ ਦਾ ਬਗਾਨੀ ਹੁੰਦੀ ਆ ਭਾਗੂਆ, ਬਗਾਨੀ ਜਨਾਨੀ ਤੇ ਕਾਹਦਾ ਮਾਣ, ਚ ਲੱਖ ਤੁਹਾਡੀ ਸਹੇਲੀ ਆ। ਹੂੰ।
ਭੈਣ ਦਾ ਖਸਮਾ, ਮੈਂ ਪਿੰਡ ਦੇ ਵਿਕਾਸ ਦੀ ਗੱਲ ਕਰੀ ਨਾ, ਬੱਤੀ ਵੀ ਦੇ ਕੁੱਛੜ ਚ ਜਾ ਵੜਿਆ।
ਮੈਂ ਵੀ ਤਾਂ ਵਿਕਾਸ ਦੀ ਗੱਲ ਕਰਦਾ, ਮੈਂ ਆਪਦੇ ਵਿਕਾਸ ਦੀ ਗੱਲ ਕਰਦਾ ਯਾਰ। ਹੁਣ ਜੇ ਆਪਦੀ ਜਨਾਨੀ ਹੁੰਦੀ, ਮਾਰ ਕੇ ਦੋ ਥਾਪੜੇ ਤਿਆਰ ਕਰਕੇ ਵਿਆਹ ਤੇ ਲੈ ਜਾਂਦਾ। ਇਹ ਬਗਾਨੀ ਦੀ ਆਹੀ ਮੈਨੂੰ ਜਵਾਬ ਦੇਤਾ ਡੋਬਤਾ।
ਹੁਣ ਮੈਂ ਤੈਨੂੰ ਕਿਹਦੀ ਕੁੜੀ ਨਾਲ ਪਾ ਦਾਂ, ਕਿਹਦੀ ਬਹੂ ਨਾਲ ਪਾ ਦਾਂ ਮੈਂ ਤੈਨੂੰ?
ਹੈਂ ਆ ਪੌਲਨ ਮੈਂ ਤਾਂ ਆ ਗਲਤ ਗੱਲਾਂ ਨੇ।
ਜਦੋਂ ਟਾਈਮ ਤੀ ਉਦੋਂ ਤੈਨੇ ਵਿਆਹ ਨਹੀਂ ਕਰਾਇਆ, ਤੇਰੇ ਹਾੜੇ ਕੱਢੀ ਗਿਆ।
ਮੈਂ ਰਹਿ ਗਿਆ, ਮੈਂ ਪਿੱਛੇ ਲੱਗ ਕੇ ਰਹਿ ਗਿਆ, ਪਿਆਰ ਦੇ ਪਿੱਛੇ ਲੱਗ ਕੇ ਰਹਿ ਗਿਆ। ਮੈਨੂੰ ਕੀ ਪਤਾ ਦੀ ਸਾਲਾ ਐ ਹੋ ਜੂ।
ਮੈਂ ਤਾਂ ਭੈਣ ਦਾ ਉਹਦਾ ਉਹ ਇਹਦੀ ਬਘੇਰੇ ਹੋਰੀ ਭੈਣ ਦੋਨੇ ਭਾਈ ਇਕੱਠੇ ਹੋ ਗਏ ਉੱਥੇ, ਕਹੇ ਸਾਡੀ ਨ- ਨਾਲੀ ਦਾ ਗੰਦ ਕੱਢੋ।
ਹੂੰ।
ਕਹਿੰਦੇ ਕੁੜੀ ਚ ਤਾਂ ਹੋਰੇ ਗੱਲਾਂ ਛੇੜ ਕੇ ਖੜ ਗਿਆ ਗਾ।
ਇਹ ਹੁੰਦੀ ਨਹੀਂ ਕਿਸੇ ਦੀਆਂ, ਇਹ ਹੁੰਦੀ ਨਹੀਂ ਕਿਸੇ ਦੀਆਂ, ਇਹ ਨਹੀਂ ਹੁੰਦੀਆਂ ਕਦੇ ਹੋਈਆਂ ਨੇ ਕਿਸੇ ਦੀਆਂ ਇਹ। ਹੂੰ। ਆਇਆ ਬਾਬਾ ਦੋ ਕਦਮ ਚੱਲ ਆ, ਮੈਂ ਮਨ ਜਾ ਖੜ ਜੂ, ਮੈਂ ਮੈਂ ਨਹੀਂ ਪਤਾ, ਮੈਂ ਰੋਣ ਲੱਗ ਜਾ, ਮੇਰਾ ਮਨ ਭਰਿਆ ਪਿਆ।
ਮੇਰੇ ਕੋਲ ਹੈ ਨਹੀਂ ਭਾਈ, ਮੈਂ ਮੇਰੇ ਕੋਲ ਹੈ ਨਹੀਂ ਵੀਰੇ। ਸਾਡੇ ਵਾਲਾ ਜੱਸਾ ਗਿਆ ਹੋਇਆ, ਭੈਣ ਦਾ ਖਾਦਮ ਪਤਾ ਨਹੀਂ ਕਿੱਥੇ ਸਿੱਟ ਗਿਆ ਕਿੱਥੇ ਨਹੀਂ। ਇੰਨੀ ਸਾਰੀ ਪਈ ਤੀ ਮੇਰੇ ਕੋਲ ਤਾਂ।
ਆਏਗਾ ਉਹ ਕਰਦਾ ਮੇਰੇ ਯਾਰ, ਇੱਕ ਤੋੜ ਲੱਗੀ ਜਾਂਦੀ ਆ ਮੇਰੇ ਸਾਲੇ ਦੀ, ਇੱਕ ਜਵਾਬ ਦੇਗੀ ਉੱਤੋਂ ਹੁਣ ਤੂੰ ਜਵਾਬ।
ਉਹ ਹੈ ਨਹੀਂ ਲੈ ਹੁਣ ਕੀ।